ਦੇਖੋ ਜੀ ਆਪਾਂ ਜਿੰਨੇ ਵੀ ਪੰਜਾਬ 'ਚ ਰਹਿਣ ਵਾਲੇ ਉਹ ਭਾਵੇਂ ਸਿੱਖ ਹੋਵੇ ਭਾਵੇਂ ਕੋਈ ਸਾਡਾ ਹਿੰਦੂ ਵੀਰ ਇਥੋਂ ਤੱਕ ਕਿ ਮੁਸਲਮਾਨ ਵੀ ਆਪਾਂ ਸਾਰੇ ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ ਮਾਨ ਕਰਦੇ ਹਾਂ ਹਰ ਇੱਕ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੁੰਦਾ ਹੈ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ ਗੁਰੂ ਔਰ ਸਾਨੂੰ ਦਸ਼ਮੇਸ਼ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਉਹ ਜਦੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਕਹਿੰਿਆ ਵੀ ਅੱਜ ਤੋਂ ਬਾਅਦ ਤੁਹਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਦੋਂ ਸਾਡੇ ਗੁਰੂ ਨੇ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਦਬ ਸਤਕਾਰ ਕਾਇਮ ਰੱਖਣਾ ਪਹਿਲਾ ਬੰਧ ਦਾ ਫਰਜ਼ ਹੈ ਉਹਦੇ ਤੋਂ ਬਾਅਦ ਕੋਈ ਵੀ ਅਨਸਰ ਜਿਹਦੀ ਭਾਵਨਾ ਮਾੜੀ ਹੈ ਉਹ ਸੱਚੇ ਪਾਤਸ਼ਾਹ ਦੀ ਕੋਈ ਬੇਅਦਬੀ ਕਰਦਾ ਹੈ ਤਾਂ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਕਿਉਂਕਿ ਸਾਡੇ ਗੁਰੂ ਇਹ ਚਾਹੀਦਾ ਤੇ ਸੀ ਵੀ 1947 ਤੋਂ ਬਾਅਦ ਇਹ ਕਾਨੂੰਨ ਬਣ ਜਾਂਦਾ ਕਿਉਂਕਿ ਅਸੀਂ ਜਦੋਂ ਨਾਤਾ ਜੋੜਿਆ ਹੈ ਤੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਵੀ ਦੇਖੋ ਤੁਹਾਡੀਆਂ ਸਾਰੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਊਗਾ ਹਰ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੈ ਤੇ ਫਿਰ ਕੀ ਕਾਰਨ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਬੈਠੇ ਨੇ ਹੋਰ ਵੀ ਬੜੇ ਸਿੱਖ ਮੰਗ ਕਰਦੇ ਨੇ ਸਖਤ ਤੋਂ ਸਖਤ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ ਕਾਰਨ ਕੀ ਹੈ ਤੁਸੀਂ ਇਹਨਾਂ ਨੂੰ ਪੁੱਛੋ ਸਰਕਾਰ ਨੂੰ ਵੀ ਕੀ ਕਾਰਨ ਹੈ ਕਿਉਂ ਨਹੀਂ ਬਣਾਉਂਦੇ ਇਹਨਾਂ ਨੂੰ ਸਵਾਲ ਕਰੋ ਇਹ ਕਾਨੂੰਨ ਕਿਸੇ ਦੇ ਖਿਲਾਫ ਹੈ ਇਹ ਕਾਨੂੰਨ ਕੋਈ ਸਮਾਜ ਦੇ ਉਲਟ ਹੈ ਦੇਸ਼ ਦੇ ਉਲਟ ਹੈ ਨਹੀਂ ਇਹ ਦੇ ਸਦੋਂ ਵੇਖੋ ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤਾਂ ਦੀ ਬਾਣੀ ਤੇ 15 ਭਗਤਾਂ ਦੇ ਸਮੂਚੇ ਦੇਸ਼ ਦੇ ਵਿੱਚ ਆਉਂਦੇ 11 ਭਟਾਂ ਦੀ ਹੈ ਗੁਰਸਿੱਖਾਂ ਦੀ ਹੈ ਸੱਚੇ ਪਾਤਸ਼ਾਹ ਗੁਰੂਆਂ ਦੀ ਇੱਥੇ ਤਾਂ ਸੱਚੇ ਪਾਤਸ਼ਾਹ ਨੇ ਕਿਹਾ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਾ ਬੰਦੇ ਇੱਕ ਨੂਰ ਤੇ ਸਭ ਜਗ ਗੁਬਦਿਆ ਕੌਣ ਭਲੇ ਕੋ ਮੰਦੀ ਇੱਥੇ ਤੇ ਮਾਨਵਵਾਦੀ ਸੰਦੇਸ਼ ਹੈ ਤੇ ਜਦੋਂ ਮਾਨਵਵਾਦੀ ਸੰਦੇਸ਼ ਹੈ ਸੱਚੇ ਪਾਤਸ਼ਾਹ ਦਾ ਤਾਂ ਸਰਕਾਰ ਕੀ ਕਰਨੇ ਵੀ ਕਾਨੂੰਨ ਇਹ ਪੰਜਾਬ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੈਂਟਰ ਸਰਕਾਰ ਕਿਉਂ ਨਹੀਂ ਬਣਾ ਸਕਦੀ ਸਰਕਾਰ ਸਿੱਖਾਂ ਨੂੰ ਦੱਸੇ ਪੰਜਾਬ ਸਰਕਾਰ ਖਾਸ ਕਰਕੇ ਕਿ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ ਕੀ ਕਾਰਨ ਹੈ ਕੋਈ ਇਹ ਕਾਨੂੰਨ ਕਿਸੇ ਦਾ ਨੁਕਸਾਨ ਕਰਦਾ ਸਗੋਂ ਇਹ ਕਾਨੂੰਨ ਤੇ ਤੈਅ ਕਰੂਗਾ ਕਿ ਕੋਈ ਵਿਅਦਬੀ ਨਹੀਂ ਕਰੂਗਾ ਉਹਨੂੰ ਡਰ ਹੋਊਗਾ ਹੋਰ ਕਿੰਨੇ ਮਸਲਿਆਂ ਦੇ ਉੱਤੇ ਕਾਨੂੰਨ ਬਣੇ ਨੇ ਨਾ ਭਈ ਉਹ ਕਾਨੂੰਨ ਕਿਉਂ ਬਣਦੇ ਭੀ ਡਰ ਰਵੇ ਕ੍ਰਾਈਮ ਘਟੇ ਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕਾਨੂੰਨ ਬਣੂਗਾ ਤੇ ਡਰ ਹੋਊਗਾ ਇਸ ਕਰਕੇ ਭਾਈ ਗੁਰਜੀਤ ਸਿੰਘ ਦੀ ਮੰਗ ਕੋਈ ਨਿੱਜੀ ਮੰਗ ਨਹੀਂ ਐ ਦੇਖੋ ਜਾਇਦਾਦ ਇਹ ਸੇ ਵੀ ਪੰਜਾਬ ਦੇ 117 ਮੀਲ ਨਹੀਂ ਇਹ ਸਗੋਂ ਆਪ ਕਹਿੰਦੇ ਵੀ ਕਾਨੂੰਨ ਬਣਾਉਣਾ ਚਾਹੀਦਾ ਉਹਨਾਂ ਦੀ ਲੜਾਈ ਤੇ ਭਾਈ ਗੁਰਜੀਤ ਸਿੰਘ ਲੜਦੇ ਪਏ ਨੇ ਔਰ ਉਹ ਰਾਮ ਦੇ ਨਾਲ ਬੈਠੇ ਨੇ ਕੋਈ ਗੱਲਬਾਤ ਨਹੀਂ ਹੈ ਪੰਜਾਬ ਸਰਕਾਰ ਨੂੰ ਕੋਈ ਫਿਕਰ ਨਹੀਂ ਹੈ ਇਸ ਕਰਕੇ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਸੈਂਟਰ ਸਰਕਾਰ ਨੂੰ ਪਹਿਲਾਂ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਜ਼ਖਾਦਾਰ ਜੀ ਹੈ ਬੇਦਬੀਆਂ ਦਾ ਦੌਰ ਜਿਹੜਾ ਹੈ 2015 ਤੋਂ ਚੱਲ ਰਿਹਾ ਉਸ ਸਮੇਂ ਵੀ ਪੰਥਰ ਸਰਕਾਰ ਸੀ ਪੰਜਾਬ ਤੇ ਉਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਮੈਂਬਰ ਵੀ ਇਹਦੇ ਵਿੱਚ ਵਿਧਾਨ ਸਭਾ 'ਚ ਆ ਗਏ ਸੀਗੇ ਤੇ ਸਮਾਣਾ ਦੇ ਐਮਐਲਏ ਨੇ ਕੇਦ ਸਿੰਘ ਜੋੜਾ ਮਝਰਾ ਨੇ ਆਵਾਜ਼ 28 ਕਾਨੂੰਨ ਬਣਾਉਣ ਵਾਸਤੇ ਭਾਈ ਗੁਰਜੀਤ ਸਿੰਘ ਦਾ ਮਸਲਾ ਉਠਾਇਆ ਉਹਦੀ ਸਪੋਰਟ ਅਕਾਲੀ ਦਲ ਨੇ ਨਹੀਂ ਕੀਤੀ ਦੇਖੋ ਮੇਰੀ ਇੱਕ ਗੱਲ ਸੁਣੋ ਕੱਲਾ ਅਕਾਲੀ ਦਲ ਨਹੀਂ ਮੈਂ ਕਹਿੰਦਾ ਸਾਰੇ ਚੇਤਨ ਸਿੰਘ ਜੋੜਾ ਮਾਜਰਾ ਨੇ ਆਵਾਜ਼ ਉਠਾਈ ਹੈ ਤਾਂ ਕਿਹੜੀ ਪਾਰਟੀ ਦਾ ਆਪ ਦਾ ਚੰਗੀ ਗੱਲ ਹੈ ਨਾ ਤੇ ਫਿਰ ਭਗਵੰਤ ਮਾਨ ਨੂੰ ਕੀ ਹੋਇਆ ਕਿਉਂ ਨਹੀਂ ਗੱਲ ਮੰਨਦਾ ਉਹ ਵੀ ਤੇ ਸਿੱਖ ਹੀ ਆ ਉਹ ਵੀ ਇਸ ਧਰਤੀ ਦਾ ਜੰਮਪਾ ਲੀਆ ਉਹਦਾ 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 ਜਿੱਦਣ ਅਨੰਦ ਕਾਰਜ ਹੋਇਆ ਸਰਦਾਰ ਜੀ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਦਾ ਪਾਠ ਹੋਇਆ ਸਾਰਿਆਂ ਦੇ ਇਦਾਂ ਹੀ ਹੁੰਦਾ ਇਸ ਕਰਕੇ ਮੈਂ ਕਹਿੰਦਾ ਸਾਰੀਆਂ ਹੀ ਬਾਲਟੀਆਂ ਇੱਕ ਨਹੀਂ ਸਾਰੀਆਂ ਹੀ ਬਾਲਟੀਆਂ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਮਸਲੇ ਤੇ ਬੇਅਦਬੀਆਂ ਦੇ ਸਬੰਧ ਚ ਸਖਤ ਕਾਨੂੰਨ ਬਣਾਉਣ ਦੇ ਮਸਲੇ ਤੇ ਅੱਗੇ ਆਉਣ ਸਾਰੇ ਹੀ ਆਉਣ ਕਿਉਂ ਨਹੀਂ ਆ ਰਹੇ ਮੈਂ ਜਦੋਂ ਜ਼ਿਕਰ ਕੀਤਾ ਮੈਂ ਸਰਦਾਰ ਜੀ 117 ਦਾ ਜ਼ਿਕਰ ਕੀਤਾ ਸ਼ਾਇਦ ਮੈਨੂੰ ਨਹੀਂ ਪਤਾ ਮੈਂ 117 ਦੀ ਗੱਲ ਕਰ ਰਿਹਾ ਮੈਂ ਇਕੱਲੇ ਮੇਰਾ ਸਵਾਲ ਹੈ ਮੈਂ ਵੇਖੋ ਜ਼ਿੰਮੇਵਾਰੀ ਕਿਹਦੀ ਆ ਇੱਕ ਮਿੰਟ ਜਥੇਦਾਰ ਜੀ ਜਥੇਦਾਰ ਜੀ ਪਹਿਲਾਂ ਦੱਸੋ ਵੀ ਜ਼ਿੰਮੇਵਾਰੀ ਕਿਹਦੀ ਆ ਜ਼ਿੰਮੇਵਾਰੀ ਤੇ ਸਰਕਾਰ ਦੀ ਆ ਪੰਥਕ ਹੋ ਕੇ ਵਿਚਰਦੇ ਨੇ ਉਹਨਾਂ ਦਾ ਪਹਿਲਾ ਫਰਜ਼ ਨਹੀਂ ਪੈਂਦਾ ਬਿਲਕੁਲ ਬਣਦਾ ਜੀ ਮੈਂ ਕਿਹਨਾਂ ਦੀ ਪੰਥਕਾਂ ਦਾ ਪਹਿਲਾ ਫਰਜ਼ ਆ ਉਹਨਾਂ ਨੂੰ ਵੀ ਤੇ ਲੜਾਈ ਲੜਨੀ ਚਾਹੀਦੀ ਆ ਯੋਗਦਾਨ ਪਾਉਣਾ ਚਾਹੀਦਾ ਕਿਉਂ ਨਹੀਂ ਪਾਉਣਾ ਚਾਹੀਦਾ ਪਰ ਜਿਹੜੇ ਪੰਜਾਬ ਦੇ ਵਿੱਚੋਂ ਵੋਟਾਂ ਲੈ ਕੇ ਸਰਕਾਰਾਂ ਬਣਾਉਂਦੇ ਆ ਤੇ ਮੌਜੂਦਾ ਸਰਕਾਰ ਇਹਦਾ ਕੋਈ ਹੈ ਨਹੀਂ ਆਪੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਕੋਈ ਕਾਨੂੰਨ ਬਣਾਈਏ ਸੈਂਟਰ ਸਰਕਾਰ ਇਹਨੇ ਦਾਅਵੇ ਕਰਦੀ ਆ ਵੀ ਅਸੀਂ ਸਿੱਖਾਂ ਲਈ ਆ ਕੀਤਾ ਉਹ ਕੀਤਾ ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਕੀ ਸੈਂਟਰ ਸਰਕਾਰ ਸਿੱਖਾਂ ਦੀ ਇਹ ਜਾਇਜ਼ ਮੰਗ ਮੰਨ ਨਹੀਂ ਸਕਦੀ ਇਹ ਤੇ ਇਹ ਕਾਨੂੰਨ ਬਣਦੇ ਵਿੱਚ ਮੈਨੂੰ ਦੱਸੋ ਵੀ ਮੁਸ਼ਕਲ ਕੀ ਆ ਜਾਂ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ ਜਾਂ ਤੇ ਕਿਸੇ ਦਾ ਕੋਈ ਹੋਵੇ ਇਸ ਕਰਕੇ ਵੇਖੋ ਗੱਲ ਬੜੀ ਸਿੱਧਮ ਸਿੱਧੀ ਆ ਭਾਈ ਗੁਰਜੀਤ ਸਿੰਘ ਨੂੰ ਮੈਂ ਕਹਿ ਵੀ ਦਿੱਤਾ ਹੈ। ਭੁੱਖੇ ਰਹਿਣਾ ਸਿੱਖਾਂ ਦਾ ਸਿਧਾਂਤ ਨਹੀਂ ਆ। ਰੋਟੀ ਖਾਣੋ। ਪ੍ਰਸ਼ਾਦਾ ਛਕਣ। ਪਾਠ ਕਰਨ, ਬਾਣੀ ਦਾ ਪਹਿਰਾ ਵਧਾਉਣ, ਨਿਤਨੇਮ ਕਰਨ, ਸਿਮਰਨ ਕਰਨ, ਸਿੱਖ ਇਤਿਹਾਸ ਨੂੰ ਜੇ ਉੱਥੇ ਪੜ੍ਹ ਸਕਦੇ ਤੇ ਪੜ੍ਹਨ। ਸਾਡਾ ਇਤਿਹਾਸਰਾ ਸਿਰਫ ਅਕਾਲਪੁਰਖਾ। ਅਕਾਲਪੁਰਖ ਤੋਂ ਬਿਨਾਂ ਤੇ ਸੱਚੇ ਪਾਤਸ਼ਾਹ ਦਸ਼ਮੇਸ਼ ਪਾਸ਼ਾ 10 ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਆ। ਸੱਚੇ ਪਾਤਸ਼ਾਹ ਦਾ ਆਸਰਾ ਲੈਣ ਸਮੁੱਚੀ ਸਿੱਖ ਕੌਮ ਨੂੰ ਵੀ ਤੇ ਪੰਜਾਬ 'ਚ ਵੱਸਣ ਵਾਲੇ ਹੋਰ ਭਾਈਚਾਰੇ ਦੇ ਲੋਕਾਂ ਨੂੰ ਵੀ ਤੇ ਦੁਨੀਆਂ 'ਚ ਰਹਿਣ ਵਾਲਿਆਂ ਨੂੰ ਸਾਰਿਆਂ ਨੂੰ ਇਸ ਮਸਲੇ ਦੇ ਉੱਤੇ ਇੱਕ ਮੁੱਠ ਹੋਣਾ ਚਾਹੀਦਾ ਕਿੰਨੀ ਵਾਰੀ ਆਪਾਂ ਬਰਦਾਸ਼ਤ ਕਰੀ ਜਾਵਾਂਗੇ ਤੇ ਅੱਗੇ ਬੇਅਦਬੀ ਹੋਣੀ ਤੇ ਕਿਸੇ ਦੇ ਘਰੇ ਰੋਟੀ ਨਾ ਪਕਣੀ ਹੁਣ ਬਿਰਤਾਂ ਤੇ ਇਹ ਬਣ ਗਿਆ ਵੀ ਆਮ ਗੱਲ ਹੋ ਗਈ ਹੈ ਹਰੇਕ ਨੂੰ ਬੇਅਦਬੀ ਸ਼ਬਦ ਛੋਟਾ ਲੱਗਣ ਲੱਗ ਪਿਆ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਹੋਣ ਦੇ ਨਾਤੇ ਸਿੱਖ ਇਸ ਗੱਲ ਨੂੰ ਬਰਦਾਸ਼ਤ